ਮੈਂ ਸਰਵਣ ਸਿੰਘ ਪੰਧੇਰ ਜੀ। ਇਸ ਵੇਲੇ ਅਸੀਂ ਮਹਿਤਾ ਜ਼ੋਨ ਦੇ ਪਿੰਡ ਖੱਬੇ ਰਾਜਪੂਤਾਂ ਦੇ ਵਿੱਚ ਵੱਡੀ ਮੀਟਿੰਗ ਕਰਾਈ ਆ। ਇਹ ਸਾਡੀ ਜਿਹੜੀ ਤਿਆਰੀ ਆ, ਇਹ 20 ਅਗਸਤ ਦੀ ਤਿਆਰੀ ਆ। ਅੰਮ੍ਰਿਤਸਰ ਜ਼ਿਲ੍ਹੇ ਦਾ ਹਜ਼ਾਰਾਂ ਕਿਸਾਨਾਂ, ਮਜ਼ਦੂਰਾਂ, ਮਾਤਾਵਾਂ, ਭੈਣਾਂ, ਨੌਜਵਾਨਾਂ ਦਾ ਜਥਾ ਸ਼ੰਭੂ ਬਾਰਡਰ ਨੂੰ ਜਾਊਗਾ। ਦੇਖੋ, ਜਿੱਥੋਂ ਤੱਕ ਸਾਡਾ ਫੈਸਲਾ ਵਾ ਵੀ ਕਿਸਾਨਾਂ ਨੇ ਸ਼ੰਭੂ, ਖਨੌਰੀ ਤੇ ਹੋਰਨਾਂ ਬਾਰਡਰਾਂ ਤੇ ਬਿਲਕੁਲ ਰਸਤੇ ਨਹੀਂ ਰੋਕੇ ਹੈਗੇ। ਇਹ ਹਰਿਆਣਾ ਸਰਕਾਰ ਨੇ, ਕੇਂਦਰ ਨੇ ਰਸਤੇ ਰੋਕੇ ਹੈਗੇ ਆ। ਔਰ ਹਰਿਆਣਾ ਸਰਕਾਰ ਇਹ ਗੱਲ ਕਹਿ ਕੇ ਬਰੀ ਨਹੀਂ ਹੋ ਸਕਦੀ ਵੀ ਲਾਅ ਐਂਡ ਆਰਡਰ ਮੇਨਟੇਨੈਂਸ ਕੀਤਾ। ਦੱਸੋ ਵੀ ਪੰਜਾਬ ਦੇ ਵਿੱਚ ਜਿੱਥੇ ਸਾਨੂੰ 5 ਮਹੀਨੇ ਹੋ ਗਏ, ਉੱਥੇ ਲਾਅ ਐਂਡ ਆਰਡਰ ਦਾ ਕਿਹੜਾ ਖਤਰਾ ਪੈਦਾ ਹੋ ਗਿਆ? ਔਰ ਕੀ ਇਸ ਗੱਲ ਦਾ ਹਿਸਾਬ ਮੋਦੀ ਸਰਕਾਰ ਕੋਲ ਨਹੀਂ ਲਿਆ ਜਾਣਾ ਚਾਹੀਦਾ ਵੀ 5 ਮਹੀਨਿਆਂ 'ਚ ਵਪਾਰੀਆਂ ਦਾ ਨੁਕਸਾਨ ਕਿਹਨੇ ਕੀਤਾ, ਕੌਣ ਹਰਜਾਨਾ ਭਰੂ? ਟਰਾਂਸਪੋਰਟਰਾਂ ਦਾ ਨੁਕਸਾਨ ਕਿਹਨੇ ਕੀਤਾ? ਆਮ ਲੋਕਾਂ ਨੂੰ ਤਕਲੀਫ ਕਿਹਨੇ ਦਿੱਤੀ? ਕਿੰਨਾ ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕੀਤਾ? ਕਿੰਨਾ 433 ਕਿਸਾਨ ਜ਼ਖਮੀ ਕੀਤੇ ਔਰ 25 ਕਿਸਾਨ ਅੱਜ ਤੱਕ ਸ਼ਹੀਦ ਹੋ ਗਏ ਦੂਜੇ ਦਿੱਲੀ ਅੰਦੋਲਨ 2 ਦੇ ਵਿੱਚ। ਇਹਦਾ ਹਿਸਾਬ ਕਿਹਨੇ ਦੇਣਾ ਹੈਗਾ? ਸੋ ਇਹ ਹਿਸਾਬ ਪੰਜਾਬੀਆਂ ਨੂੰ, ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਮੋਦੀ ਸਰਕਾਰ ਕੋਲ ਲੈਣਾ ਚਾਹੀਦਾ ਵਾ। ਅਸੀਂ ਕਹਿੰਦੇ ਆ ਸਰਕਾਰ ਨੂੰ, ਜੇ ਸਰਕਾਰ ਸੀਰੀਅਸ ਆ, ਕਿਸਾਨਾਂ ਨਾਲ ਬਹਿ ਕੇ ਗੱਲ ਕਰਕੇ ਸਾਡੇ ਮਸਲਿਆਂ ਦਾ ਹੱਲ ਕਰੇ। ਇਹ ਮੰਗਾਂ ਉਹਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਨੇ। 2014 ਤੋਂ ਪਹਿਲਾਂ ਮੋਦੀ ਜੀ ਦਾ ਵਾਅਦਾ ਵਾ ਵੀ C250 ਦੇ ਨਾਲ ਫਸਲਾਂ ਦੇ ਭਾਅ ਦੇਵਾਂਗੇ। ਪਹਿਲੀ ਕੈਬਨਿਟ ਮੀਟਿੰਗ 'ਚ ਕਹਿੰਦੇ ਸੀ ਕਰਜ਼ਾ ਖਤਮ ਕਰਾਂਗੇ। ਇਹ ਇਹਨਾਂ ਦੇ ਵਾਅਦੇ ਆ ਜਿਹੜੇ ਅਸੀਂ ਯਾਦ ਕਰਾ ਰਹੇ ਆ। 9 ਦਸੰਬਰ ਦੀ ਚਿੱਠੀ ਵਿੱਚ ਗੱਲਾਂ ਲਿਖੀਆਂ ਹੋਈਆਂ ਨੇ। ਤੋ ਇਸ ਕਰਕੇ ਕਿਸਾਨਾਂ ਦੀਆਂ ਵਾਜਬ ਤੇ ਜਾਇਜ਼ ਮੰਗਾਂ ਦਾ ਨਿਪਟਾਰਾ ਛੇਤੀ ਹੋਣਾ ਚਾਹੀਦਾ। ਉਦੋਂ ਤੱਕ ਮੋਰਚਾ ਜਾਰੀ ਰੱਖਾਂਗੇ ਜਦੋਂ ਤੱਕ ਕਿਸਾਨਾਂ ਮਜ਼ਦੂਰਾਂ ਦੇ ਮਸਲੇ ਹੱਲ ਨਹੀਂ ਹੋ ਜਾਂਦੇ। ਧੰਨਵਾਦ।
ਹੈ ਕਿ ਪਿਛਲੇ ਦਿਨਾਂ ਦੇ ਵਿੱਚ Punjab and Haryana High Court ਨੇ ਹਰਿਆਣਾ ਗਵਰਨਮੈਂਟ ਨੂੰ ਕਿਹਾ ਹੈ ਕਿ ਬਾਰਡਰ ਖੋਲ੍ਹੋ। ਉਹਦੇ ਮਾਮਲੇ 'ਚ ਅੱਜ ਇੱਥੇ 14 ਤਰੀਕ ਆ ਤੇ 14 ਤਰੀਕ ਨੂੰ ਦੋਨਾਂ ਫੋਰਮਾਂ ਦੀ ਮੀਟਿੰਗ ਹੋਣੀ ਹੈ। ਪਹਿਲਾਂ ਐਸਕੇਐਮ ਨਾਨ ਪੋਲੀਟੀਕਲ ਦੇ ਆਗੂ ਸਾਹਿਬਾਨ ਫਟਾਫਟ ਆ ਰਹੇ ਨੇ। ਇੱਧਰ ਦੇਖ ਸਕਦੇ ਹੋ ਤੁਸੀਂ, ਇਹ ਗੱਡੀਆਂ ਆ ਰਹੀਆਂ ਨੇ ਸਾਰੇ ਆਗੂ ਸਾਹਿਬਾਨਾਂ ਦੀਆਂ, ਸਾਰੇ ਆਗੂ ਆ ਰਹੇ ਨੇ ਤੇ ਇੱਥੇ ਮੀਟਿੰਗ ਹੋਣੀ ਹੈ। ਉਸ ਤੋਂ ਬਾਅਦ ਦੋਨਾਂ ਫੋਰਮਾਂ ਦੀ ਸਾਂਝੀ ਮੀਟਿੰਗ ਹੋਣੀ ਹੈ। ਮੈਂ ਜਿਹੜੀ ਅੱਜ ਦੀ ਵੀਡੀਓ ਦੇ ਮਾਧਿਅਮ ਤੋਂ ਤੁਹਾਨੂੰ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਹਾਂ ਕਿ ਸਭ ਤੋਂ ਪਹਿਲੀ ਤਾਂ ਇੰਪੋਰਟੈਂਟ ਗੱਲ ਦੋਸਤੋ ਸਮਝਣ ਵਾਲੀ ਇਹ ਆ ਕਿ ਜਿਸ ਵੀ ਸਮੇਂ ਹਰਿਆਣਾ government Punjab and Haryana high court ਦੇ ਜਾਂ ਸੁਪਰੀਮ ਕੋਰਟ ਦੇ ਹੁਕਮਾਂ ਦੀ ਪਾਲਣਾ ਕਰਦੀ ਹੋਈ ਇਹਨਾਂ ਬੈਰੀਕੇਡਾਂ ਨੂੰ ਖੋਲ੍ਹਦੀ ਹੈ, ਤਾਂ ਫਿਰ ਆਪਣਾ ਸਾਰਿਆਂ ਦਾ ਇੱਕ ਪ੍ਰੋਗਰਾਮ ਹੈ ਜਿਹੜਾ ਅੱਜ ਇੱਥੇ ਉਲੀਕਿਆ ਜਾਣਾ। ਵੈਸੇ ਆਪਣੀ ਜਥੇਬੰਦੀ ਦੀ ਜੋ ਮੀਟਿੰਗ ਹੋ ਚੁੱਕੀ ਹੈ ਪਰਸੋਂ, ਉਸ ਮੀਟਿੰਗ ਦੇ ਵਿੱਚ ਫੈਸਲਾ ਹੋ ਚੁੱਕਿਆ ਕਿ ਅਸੀਂ ਦਿੱਲੀ ਮੂਵ ਕਰਾਂਗੇ, ਦਿੱਲੀ ਲਈ ਸਾਡੀ ਤਿਆਰੀ ਹੈ। ਉਹਦੇ ਲਈ ਸਾਡੀਆਂ ਸੰਗਤਾਂ ਨੇ ਆਪਦੇ ਟਰੈਕਟਰ, ਆਪਦੀਆਂ ਟਰਾਲੀਆਂ, ਆਪਦੇ ਸੰਦ, ਸਾਰਾ ਸਮਾਨ ਤਿਆਰ ਕਰਨਾ ਸ਼ੁਰੂ ਕਰ ਲਿਆ। ਮੋਰਚੇ ਦੇ ਵਿੱਚ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ, ਸੰਗਤਾਂ ਵਧਣੀਆਂ ਸ਼ੁਰੂ ਹੋ ਗਈਆਂ ਨੇ। ਮੈਂ ਇਹਦੇ ਨਾਲ ਨਾਲ ਗੱਲ ਕਰਨੀ ਚਾਹੁੰਦਾ ਕਿ ਜਿਹੜੇ ਮੋਰਚੇ ਨੂੰ ਪਿਆਰ ਕਰਨ ਵਾਲੇ ਲੋਕ ਨੇ, ਜਿਹੜੇ ਕਿਸਾਨੀ ਦੇ ਅੰਦੋਲਨ ਨੂੰ ਪਿਆਰ ਕਰਨ ਵਾਲੇ ਲੋਕ ਨੇ, ਉਹਨਾਂ ਦਾ ਕੀ ਰੋਲ ਹੈ। ਆਹ ਜਿਹੜੀ ਸਾਹਮਣੇ ਦੀਵਾਰ ਖੜੀ ਹੈ ਤੁਹਾਡੇ ਸਾਰਿਆਂ ਦੇ, ਤੁਸੀਂ ਦੇਖ ਰਹੇ ਹੋ, ਬੰਦਾ ਬਾਂਹ ਖੜੀ ਕਰੇ ਵਿੱਚ ਚੜ੍ਹ ਕੇ ਤਾਂ ਮੇਰਾ ਖਿਆਲ ਹੈ ਹੱਥ ਨੰਗਾ ਦਿਸਦਾ ਨਹੀਂ। ਇਹ ਉਹ ਥਾਂ ਹੈ, ਉਹ ਖੇਤ ਹੈ ਜਿੱਥੇ 4-5 ਕਿੱਲੇ ਕਣਕ ਸਾਡੇ ਕਿਸਾਨਾਂ ਦੀ ਲਤੜ ਕੇ ਬਰਬਾਦ ਹੋਈ ਮਰੀ ਸੀ। ਤੇ ਅਸੀਂ ਇਹਨਾਂ ਵੀਰਾਂ ਨੂੰ ਇੱਕ ਰਿਕੁਐਸਟ ਕੀਤੀ ਸੀ, ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਭਰਾ, ਅਸੀਂ ਜਿਹੜਾ ਤੁਹਾਡਾ ਨੁਕਸਾਨ ਹੋਇਆ ਹੈ ਇਹਦੀ ਭਰਪਾਈ ਕਰਾਂਗੇ, ਚਾਹੇ ਸਾਨੂੰ ਝੋਲੀ ਅੱਡ ਕੇ ਕੱਲੇ ਕੱਲੇ ਘਰੇ ਜਾ ਕੇ ਲਿਆਉਣਾ ਪਵੇ ਮੰਗ ਕੇ, ਤੁਹਾਡਾ ਜਿੰਨਾ ਨੁਕਸਾਨ ਹੋਇਆ ਤੁਹਾਡੇ ਦਾਣਿਆਂ ਦੀ ਭਰਪਾਈ ਕਰਾਂਗੇ। ਪਰ ਮੈਂ ਧੰਨਵਾਦੀ ਹਾਂ ਉਹਨਾਂ ਵੀਰਾਂ ਦਾ, ਉਹਨਾਂ ਨੇ ਕਿਹਾ ਕੀ? ਉਹਨਾਂ ਨੇ ਕਿਹਾ ਕਿ ਜੇ ਇਹ ਨੁਕਸਾਨ ਹੋ ਗਿਆ ਅਸੀਂ ਇਹਦਾ ਕੁਝ ਨਹੀਂ ਲੈਣਾ। ਤੇ ਉਹ ਜਿਸ ਵੇਲੇ ਆ ਜਵਾਰ ਬੀਜਦਾ ਫਿਰਦਾ ਸੀ ਨੌਜਵਾਨ, ਉਸ ਵੇਲੇ ਜਿਹੜੀ ਉਹਨੇ ਗੱਲ ਕਹੀ, ਬੜੀ ਵੱਡੀ ਗੱਲ ਕਹੀ। ਇਹ ਤੋਂ ਪਤਾ ਲੱਗਦਾ ਹੈ ਕਿ ਗੁਰੂ ਨਾਨਕ ਪਾਤਸ਼ਾਹ, ਉੱਪਰ ਵਾਲਾ ਵਾਹਿਗੁਰੂ ਅਕਾਲ ਪੁਰਖ ਤੁਹਾਡੇ ਨਾਲ ਹੈ। ਉਹ ਵੀਰ ਨੇ ਕਿਹਾ ਕਿ ਜਿਹੜੇ ਸਾਡੀ 5 ਕਿੱਲੇ ਮਰੀ ਹੈ, ਇਸ 5 ਕਿੱਲਿਆਂ ਦਾ ਜਿਹੜਾ ਝਾੜ ਸੀ, ਜਿਹੜਾ ਫਸਲ ਹੋਣੀ ਸੀ, ਸਾਡਾ ਇੱਥੇ ਕਾਫੀ ਖੇਤ ਆ, ਉਸ ਖੇਤ ਦੇ ਵਿੱਚੋਂ ਗੁਰੂ ਨਾਨਕ ਪਾਤਸ਼ਾਹ ਨੇ ਪੂਰੀ ਕਰਤੀ। ਸਾਡਾ ਸਾਰੀ ਫਸਲ ਦਾ ਝਾੜ ਆਸ ਪੜੋਸ ਇਲਾਕੇ ਨਾਲੋਂ ਵੱਧ ਨਿਕਲਿਆ। ਅਸੀਂ ਨਹੀਂ ਲੈਣਾ, ਹੱਥ ਜੋੜ ਕੇ ਬੇਨਤੀ ਕਰਕੇ ਗਿਆ ਕਿ ਸਾਡੇ ਵਾਸਤੇ ਕਿਸੇ ਨੂੰ ਤਕਲੀਫ ਨਾ ਦੇਵੇ। ਸੋ ਇਸੇ ਤਰ੍ਹਾਂ ਹੋਰ ਬਹੁਤ ਸਾਰੇ ਜਿਹੜੇ ਚਿਹਰੇ ਨੇ, ਹੋਰ ਬਹੁਤ ਸਾਰੀਆਂ ਜਿਹੜੀਆਂ ਰੂਹਾਂ ਨੇ ਇਸ ਮੋਰਚੇ ਨਾਲ ਜੁੜੇ ਹੋਏ ਨੇ। ਜਿਹੜੇ ਆਹ ਲੜਕੀ ਬੈਠੀ ਦਿਸ ਰਹੀ ਹੋਣੀ ਹੈ ਤੁਹਾਨੂੰ, ਇਹ ਸਾਡੇ ਬਲਾਕ ਕੋਟਕਪੂਰਾ ਦੇ ਪ੍ਰਧਾਨ ਦਾ ਪਰਿਵਾਰ ਹੈ, ਉਹਦੇ ਬੱਚੇ ਨੇ। ਉਹ ਛੋਟਾ ਬੱਚਾ ਬੈਠਾ ਹੈ ਜਿਹੜਾ ਸਬਜ਼ੀ ਤਿਆਰ ਕਰਨ ਦੇ ਲਈ ਗੰਢਿਆਂ ਦਾ ਕੰਮ ਕਰਦਾ ਹੈ।
Subscribe to One India channel and never miss an update.